ਮਦਹੋਸ਼ ਤੋਂ ਬਾਹੋਸ਼ ਕਰਨ ਵਾਲਾ ਹੈ।
ਅਵਸਾਨ ਕੇ ਦਵਈਆ।
ਹਾਂ, ਮਦਹੋਸ਼ ਹੋਏ ਨੇ ਸੰਸਾਰ ਦੇ ਲੋਕ, ਉਹਨੂੰ ਪਤਾ ਹੀ ਨਹੀਂ ਆਪ ਨੂੰ। ਕਹਿੰਦਾ ਮੈਂ ਬਗਾਨੀ ਚੀਜ਼ ਹੈ। ਜਦ ਸਭ ਕੁਝ ਇੱਕ ਪਾਸੇ ਤਾਂ ਕਹਿ ਰਿਹਾ ਜੀਉ ਪਿੰਡ ਸਭ ਤੇਰਾ, ਦੂਜੇ ਪਾਸੇ ਕਹਿ ਰਿਹਾ ਮੈਂ ਦਾਤਾ, ਫਿਰ ਆਸਾਨ ਬੇਆਸਾਨ ਹੈ ਨਾ। ਇਹ ਵੀ ਪੜ੍ਹ ਕੇ ਆਇਆ ਜੀਉ ਪਿੰਡ ਸਭ ਤੇਰਾ, ਕਹੋ Nanak ਸਭ ਤੇਰੀ ਵਡਿਆਈ, ਕੋਈ ਨਾਂ ਨਾ ਜਾਣੇ ਮੇਰਾ। ਫਿਰ ਦੂਜੇ ਪਾਸੇ ਮੈਂ ਦਾਨ ਵੀ ਕਰ ਰਿਹਾ, ਫਿਰ ਆਸਾਨ ਕਿੱਥੇ ਨੇ? ਜਦੋਂ ਆਸਾਨ ਆ ਗਏ ਉਦੋਂ ਉਹ ਗੱਲ ਯਾਦ, ਉਹ ਕੰਪਿਊਟਰ ਮਾ ਉਹ ਲਿਖੀ ਜਾਣੀ ਹੈ ਹਰ ਗੱਲ ਉੱਥੇ ਹੀ। ਸਵਾਲ ਨਹੀਂ ਪੈਦਾ ਹੁੰਦਾ ਕਿ ਚੀਜ਼ ਨੂੰ ਆਪਣੀ ਮੰਨ ਲਵੇ। ਫਿਰ ਕਹਿੰਦੇ ਆਪਣੀ ਮੰਨੂ, ਹਾਂ ਰਖਵਾ ਲਾ ਮੈਂ, ਚੀਜ਼ ਮਾਲਕ ਦੀ ਹੈ। ਇਹ ਥੋੜੀ ਵੀ ਹਰੇਕ ਚੱਕ ਕੇ ਲੈ ਜੂ, ਭਰਨੀ ਤਾਂ ਉਹਨੇ ਬੈਂਕ ਵਾਲੇ ਨੇ ਭਰਨੀ ਹੈ ਨਾ। ਹੁਣ ਹਰੇਕ ਨੂੰ ਥੋੜੀ ਵੀ ਚੱਲ ਤੇਰੀ ਨਹੀਂ ਲੈ ਮੈਂ ਲੈ ਜਾਂ ਚੱਕ ਕੇ, ਉਹ ਕਹਿੰਦਾ ਤੂੰ ਕੌਣ ਹੁੰਦਾ, ਹਿਸਾਬ ਤਾਂ ਉਹਨੇ ਦੇਣਾ ਨਾ। ਹਾਂਜੀ,
ਕਟਈਆ ਜਮ ਜਾਲ ਹੈ,
ਕਟਈਆ ਜਮ ਜਾਲ ਹੈ, ਆਰੇ ਜਮ ਜਾਲ ਨਾਲ ਆ ਗਿਆ ਨਾ। ਔਰ ਸਾਣ ਜੇ ਨਹੀਂ ਮਾਰ ਹੁੰਦੇ ਤਾਂ ਜਮ ਦਾ ਜਾਲ ਨਹੀਂ ਫਸਾ ਸਕਦਾ। ਜਮ ਦਾ ਜਾਲ ਬੇਹੋਸ਼ ਨੂੰ ਫਸਾਉਂਦਾ। ਜਦ ਸੁਰ ਕਹਿੰਦੇ ਜਦ ਡਰ ਗਿਆ ਸੋ ਮਰ ਗਿਆ, ਬਸ। ਜੇ ਡਰ ਭੈ ਨਹੀਂ ਆਈ ਤਾਂ ਮਰਿਆ ਨਹੀਂ ਹੈ। ਭੈ ਆ ਗਈ, ਭਰਮ ਜਾਲ 'ਚ ਫਸ ਗਿਆ। ਜਾਲ ਕਾਹਦਾ? ਜਾਲ ਭਰਮ ਦਾ ਹੀ ਹੈ।
ਕਟਈਆ ਜਮ ਜਾਲ ਹੈ।
ਕਟਈਆ ਜਮ ਜਾਲ ਹੈ।
ਜੁੱਧ ਕੇ ਜਤਈਆ,
ਜੁੱਧ ਕੇ ਜਿਤਈਆ, ਹੁਣ ਜੁੱਧ ਆਪ ਨਹੀਂ ਜਿੱਤ ਸਕਦੇ। ਕਹਿੰਦਾ ਭਈ ਜੀਤ ਮੇਰੀ ਕਿਰਪਾ ਕਾਲ ਕਰੀ, ਜੁੱਧ ਕੇ ਜਿਤਈਆ
ਔ ਵਿਰੁੱਧ ਕੇ ਮਟਈਆ,
ਔਰ ਵਿਰੁੱਧ ਕੇ ਮਟਈਆ। ਜਿਹੜਾ ਵਿਰੋਧ ਦਾ ਭਾਸ ਹੈ ਅੰਦਰੋਂ, ਅੰਦਰ ਵਿਰੋਧ ਦਾ ਭਾਸ ਹੈ, ਉਹਨੂੰ ਮਿਟਾ ਦਿੰਦਾ।
ਮਹਾਬੁੱਧ ਕੇ ਦਵਈਆ,
ਮਹਾਬੁੱਧ ਕੇ ਦਵਈਆ, ਮਹਾਬੁੱਧ ਹੁੰਦੀ ਹੈ ਵਿਵੇਕ ਬੁੱਧੀ। ਇੱਕ ਬੁੱਧ ਹੁੰਦੀ ਹੈ, ਇੱਕ ਮਹਾਬੁੱਧ ਹੁੰਦੀ ਹੈ। ਸੰਸਾਰ ਤੋਂ ਉੱਪਰ ਦੀ ਬੁੱਧ, ਬੁੱਧ ਦਾ ਸੰਸਾਰ ਦੇ ਵਿੱਚ ਹੀ ਹੈ ਨਾ। ਮਹਾਬੁੱਧ ਕੇ ਦਵਈਆ,
ਮਹਾਮਾਨ ਹੂੰ ਕੇ ਮਾਨ ਹੈ,
ਮਹਾਮਾਨ ਹੋ ਕੇ ਮਾਨ ਹੈ। ਜਿਹੜਾ ਮਹਾਮਾਨ ਹੈ ਨਾ ਇਸ ਸੰਸਾਰ ਦੇ ਵਿੱਚ, ਉਹਦਾ ਵੀ ਮਾਣ ਹੈ ਤੂੰ ਉੱਤੇ।
ਗਿਆਨ ਹੂੰ ਕੇ ਗਿਆਤਾ,
ਗਿਆਨ ਹੋ ਕੇ ਗਿਆਤਾ, ਹਰ ਪ੍ਰਕਾਰ ਦੇ ਗਿਆਨ ਦਾ ਗਿਆਤਾ ਤੂੰ, ਜਾਣਨ ਵਾਲਾ।
ਮਹਾਬੁੱਧਤਾ ਕੇ ਦਾਤਾ,
ਮਹਾਬੁੱਧਤਾ ਕੇ ਦਾਤਾ, ਸਾਰੀ ਸ੍ਰਿਸ਼ਟੀ ਦਾ ਤੈਂ ਬਣਾਈ ਹੈ, ਤੈਨੂੰ ਜਿਹਨੇ ਬਣਾਇਆ ਸਭ ਕੁਝ ਉਹਨੂੰ ਕਿਹੜੇ ਗਿਆਨ ਦਾ ਨਹੀਂ ਪਤਾ ਸੰਸਾਰ ਦੇ ਦਾ, ਸਾਰਾ ਬਣਾਇਆ ਉਹਨੇ।
ਮਹਾਬੁੱਧਤਾ ਕੇ ਦਾਤਾ ਦੇਵ ਦੇਵ।
ਮਹਾਬੁੱਧਤਾ ਕੇ ਦਾਤਾ, ਮਹਾਬੁੱਧਤਾ ਫਿਰ ਵਿਵੇਕ ਬੁੱਧੀ ਆ ਗਈ।
ਮਹਾਬੁੱਧਤਾ ਕੇ ਦਾਤਾ ਦੇਵ।
ਮਹਾਬੁੱਧਤਾ ਕੇ ਦਾਤਾ ਦੇਵ।
ਕਾਲ ਹੂੰ ਕੇ ਕਾਲ ਮਹਾਕਾਲ ਹੂੰ ਕੇ ਕਾਲ ਹੈ।
ਕਾਲ ਹੂੰ ਕੇ ਕਾਲ, ਮਹਾਕਾਲ ਹੂੰ ਕੇ ਕਾਲ ਹੈ। ਕਾਲ ਹੂੰ ਕੇ ਕਾਲ, ਕਾਲ ਕੀ ਹੈ?
ਕਾਲ ਹੂੰ ਕੇ ਕਾਲ ਮਹਾਕਾਲ ਹੂੰ ਕੇ ਕਾਲ ਹੈ।
ਕਾਲ ਹੈ। ਹਰ ਜੀਵ ਜੀਵ ਨੂੰ ਮਾਰਦਾ ਕਾਲ ਹੈ, ਜੀਵ ਜੀਵਾਂ ਦੇ ਕਾਲ ਨੇ। ਪਰ ਇਹਦਾ ਕਾਲ ਕੀ ਹੈ? ਮਹਾਕਾਲ ਕੀ ਹੈ? ਜਿਵੇਂ ਇੱਕ ਫੌਜ ਲੜਦੀ ਹੈ, ਚਲੋ ਖੜੀ ਹੈ ਫੌਜ ਬਾਰਡਰ ਤੇ, ਰਾਜੇ ਨੇ ਆਰਡਰ ਦੇ ਦਿੱਤਾ ਕਿ ਭਾਈ ਫਾਇਰ ਕਰ ਦੋ। ਪਿੱਛੋਂ ਅਫਸਰ ਨੂੰ ਆਰਡਰ ਦਿੱਤਾ, ਹਕੂਮਤ ਨੇ ਅਫਸਰ ਨੇ ਫਾਇਰ ਕਰਾ ਦਿੱਤਾ ਥੱਲੇ। ਦੇਖਣ ਨੂੰ ਤਾਂ ਉਹ ਸਿਪਾਹੀ ਦੀ ਗੋਲੀ ਨਾਲ ਗਾਂਹ ਵਾਲਾ ਸਿਪਾਹੀ ਮਰ ਗਿਆ, ਕਾਲ ਬਣ ਗਿਆ ਨਾ ਸਿਪਾਹੀ ਉਹਦਾ। ਪਰ ਪਿੱਛੇ ਕੌਣ ਹੈ?
ਮਹਾਕਾਲ।
ਪਿੱਛੇ ਮਹਾਕਾਲ ਹੈ। ਹੁਣ ਉਹ ਤੇ ਹਜ਼ਾਰਾਂ ਗੋਲੀਆਂ ਚੱਲਦੀਆਂ ਨੇ ਉਹਦੇ ਆਰਡਰ ਨਾਲ, ਇਹ ਤਾਂ ਵਿਚਾਰਾ ਇੱਕੇ ਚਲਾ ਰਿਹਾ ਨਾ, ਉਹਦਾ ਹਜ਼ਾਰਾਂ ਚੱਲ ਰਹੀਆਂ ਨੇ ਇਕੱਠੀਆਂ, ਉਹਦੇ ਹੁਕਮ ਨਾਲ ਤਾਂ ਇਕੱਠੀਆਂ ਚੱਲ ਪਈਆਂ ਸਾਰੀਆਂ ਜੀ। ਪਰ ਉਹ ਪਿੱਛੇ ਵਾਲਾ ਮਹਾਕਾਲ ਹੈ, ਉਹਦਾ ਵੀ ਕਾਲ ਹੈ।
ਮਹਾਕਾਲ ਹੂੰ ਕੇ ਕਾਲ ਹੋ।
ਮਹਾਕਾਲ ਜਿਹੜਾ ਆਪਣੇ ਆਪ ਨੂੰ ਸਮਝਦਾ ਨਾ, ਉਹਦਾ ਵੀ ਕਾਲ ਹੈ ਪਿੱਛੇ, ਉਹਦੇ ਤੇ ਗਾਹਾਂ ਤੂੰ ਤੈਂ ਉਹਨੂੰ ਪ੍ਰੇਰਿਆ ਵੀ ਆ ਚਲਵਾ ਦੇ, ਉਹਦੇ ਅੰਦਰ ਚਾਬੀ ਤੈਂ ਫੇਰੀ ਹੈ, ਤਾਂ ਮਹਾਕਾਲ ਹੋ ਕੇ ਕਾਲ ਹੈ। ਉਹਨੇ ਫੌਜ ਨੂੰ ਕਿਹਾ, ਹੁਕਮ ਦਿੱਤਾ, ਤੈਂ ਉਹਨੂੰ ਕਿਹਾ ਹੁਕਮ ਦਵਾਇਆ, ਉਹਦੇ ਉੱਤੇ ਸਿਖਰ ਬੈਠਾ ਤੂੰ ਪਿੱਛੇ। ਕਿਉਂ ਮਰਵਾਉਣੇ ਤੇ ਸਾਰਿਆਂ ਦਾ ਟਾਈਮ ਆ ਗਿਆ ਸੀ, ਰੌਲ ਪੂਰੀ ਹੋ ਗਈ ਸੀ, ਉਹਨਾਂ ਨੇ ਆਪਣਾ ਛਕ ਲਿਆ ਸੀ ਦਾਣਾ ਪਾਣੀ ਬਸ। ਹਾਂ ਚੱਲ।
ਪੂਰਬੀ ਨ ਪਾਰ ਪਾਵੈ ਹਿੰਗੁਲਾ ਹਿਮਾਲਿਆ ਧਿਆਵੈ।
ਪੂਰਬੀ ਨਾ ਪਾਰ ਪਾਵੇ, ਪੂਰਬ ਦੇਸ਼ ਦੇ ਰਹਿਣ ਵਾਲੇ ਤੇਰਾ ਪਾਰ ਨਹੀਂ ਤੇਰਾ ਪਾਰ ਪਾਇਆ ਉਹਨੇ। ਪੂਰਬ ਦੇਸ਼ ਦੇ ਰਹਿਣ ਵਾਲਿਆਂ ਨੇ ਪਾਰ ਪਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਪਾ ਸਕੇ। ਆ ਯੂਪੀ ਵਾਲੇ ਪੂਰਬੀ
ਹਿੰਗੁਲਾ ਹਿਮਾਲਿਆ ਧਿਆਵੈ।
ਹਿੰਗਲਾ ਹਿਮਾਲਾ ਅਸਾਮੀ ਨੇ, ਹਿੰਗਲਾ ਵਾਲੇ ਅਸਾਮ ਦਾ ਇਲਾਕਾ ਹਿਮਾਲਿਆ 'ਚ ਲੱਗ ਜਾਂਦਾ ਨਾ, ਗਾਹਾਂ ਉੱਤੇ ਹਿਮਾਲਿਆ ਵਾਲੇ ਨੇ, ਉਹ ਵੀ ਧਿਆਉਂਦੇ ਨੇ ਤੈਨੂੰ, ਇਹ ਧਿਆਉਂਦੇ ਨੇ।
ਗੋਰ ਗੁਰਦੇਜੀ ਗੁਣ ਗਾਵੈ ਤੇਰੇ ਨਾਮ ਹੈ।
ਜਿਹੜੇ ਗੋਰਖਾ ਨੇ ਉਹ ਵੀ ਤੇਰੇ ਨਾਂ ਦੇ ਗੁਣ ਗਾਉਂਦੇ ਨੇ, ਸਾਰੇ ਗਾਉਂਦੇ ਨੇ,
ਗੋਰ ਗੁਰਦੇਜੀ ਗੁਣ ਗਾਵੈ ਤੇਰੇ ਨਾਮ ਹੈ।
ਤੇਰੇ ਨਾਮ ਨਾਲ ਜੁੜ ਕੇ ਗੁਣ ਗਾਉਂਦੇ ਨੇ, ਤੇਰੇ ਨਾਂ ਲੈਂਦੇ ਨੇ ਉਹ, ਜਿਵੇਂ ਨਾਂ ਰੱਖੇ ਨੇ, ਜਿਵੇਂ ਉਹ ਵਿਚਾਰੇ ਉਵੇਂ ਕਹੀ ਜਾਂਦੇ ਨੇ।
ਜੋਗੀ ਜੋਗ ਸਾਧੈ
ਜੋਗੀ ਨੇ ਜੋਗ ਸਾਧਨ ਲੱਗੇ ਹੋਏ ਨੇ,
ਪੌਣ ਸਾਧਨਾ ਕਿਤੇਕ ਬਾਧੈ।
ਕਈ ਪੌਣ ਸਾਧਨਾਂ ਤੇ ਲੱਗੇ ਹੋਏ ਨੇ, ਪੌਣ ਸਾਧਨ ਲੱਗੇ ਹੋਏ ਨੇ।
ਆਰ
ਉਹ ਜਿਹੜੇ ਸਾਹ ਖਿੱਚਦੇ ਨੇ, ਫਿਰ ਸਾਹ ਨੂੰ ਰੋਕਦੇ ਨੇ, ਪ੍ਰਾਣਾਯਾਮ ਜਿਹੜੇ ਕਰਦੇ ਨੇ, ਮਤਲਬ ਹੈ ਫਿਰ ਹੌਲੀ ਹੌਲੀ ਛੱਡਦੇ ਨੇ, ਉਹ ਸਾਧਨਾ 'ਚ ਇਹ 'ਚ ਲੱਗੇ ਹੋਏ ਨੇ, ਉਹ ਵੀ ਜੋਗੀਆਂ ਦੇ ਵਿੱਚੋਂ ਹੀ ਨੇ।
ਅਰਬ ਕੇ ਅਰਬੀ ਅਰਾਧੇ ਤੇਰੇ ਨਾਮ ਹੈ।
ਅਰਬ ਦੇ ਅਰਬੀ ਮੁਸਲਮਾਨ, ਅਰਬ ਦੇ ਰਹਿਣ ਵਾਲੇ ਅਰਬੀ, ਉਹ ਵੀ ਉਹ ਦੇਖੋ ਉਹਨਾਂ ਵਾਸਤੇ ਆਰਾਧਨਾ ਆਈ ਹੈ।
ਅਰਾਧੇ ਤੇਰੇ ਨਾਮ ਹੈ।
ਆਰਾਧਨਾ ਉੱਤੇ ਜਪਣਾ ਨਹੀਂ ਹੈਗਾ, ਉੱਥੇ ਆਰਾਧਨਾ।
ਅਰਾਧੇ ਤੇਰੇ ਨਾਮ।
ਹਾਂ, ਆਰਾਧਨਾ ਹੋਰ ਚੀਜ਼ ਹੈ। ਆਰਾਧਨਾ ਕੋਈ ਗੈਬੀ ਸ਼ਕਤੀ ਹੈ, ਉਹਦੇ ਨਾਲ ਜੁੜ ਕੇ ਕਹਿੰਦੇ ਨੇ ਵੀ ਤੂੰ ਕਿਰਪਾ ਕਰ, ਮਿਹਰ ਕਰ, ਇਹ ਆਰਾਧਨਾ। ਜਪਣਾ ਹੁੰਦਾ ਕੋਈ ਸਾਡੇ ਕੋਲ ਚੀਜ਼ ਹੈਗੀ ਹੈ, ਲਿਖਤ ਹੈਗੀ ਹੈ, ਉਹਨੂੰ ਸਮਝਣਾ ਉਹ ਜਪਣਾ। ਉਹਨਾਂ ਕੋਲ ਚੀਜ਼ ਤਾਂ ਹੈ ਨਹੀਂ ਕੋਈ ਸਮਝਣ ਵਾਲੀ, ਥਿਊਰੀ ਤਾਂ ਕੋਈ ਹੈ ਨਹੀਂ ਵੀ ਉਹਨੂੰ ਸਮਝਣ। ਜਪਣ ਵਾਲਾ ਉਹਨਾਂ ਕੋਲ ਕੁਛ ਨਹੀਂ ਹੈ। ਗੈਬੀ ਸ਼ਕਤੀ ਦਾ ਗਿਆਨ ਜਪਣ ਵਾਸਤੇ ਉਹਨਾਂ ਕੋਲ ਕੋਈ ਹੈ ਨਹੀਂ ਸਾਧਨ। ਗੈਬੀ ਸ਼ਕਤੀ ਬਾਰੇ ਦੱਸਿਆ ਹੋਇਆ ਉਹਨਾਂ ਨੂੰ, ਉਹਦੀ ਆਰਾਧਨਾ ਨਹੀਂ ਕਰਦੇ ਨੇ ਵਿਚਾਰੇ। ਆਰਾਧਨਾ ਆਰਾਧਨ ਨੀਕਾ ਹਰ ਹਰ ਨਾਮ ਹਾਂ, ਆਰਾਧਨਾ ਨਾਮ ਦਾ ਹੁੰਦਾ।
ਆਰਾਧਨਾ।
ਜਿਹੜਾ ਨਾਮ ਜਪਣਾ ਉਹ ਆਏ Gurbani ਵਾਲਾ।
Gurbani.
ਜਪਣਾ ਗਿਆਨ ਦਾ ਹੁੰਦਾ ਅਸਲ 'ਚ। ਐਸਾ ਗਿਆਨ ਜਪੋ ਮਨ ਮੇਰੇ, ਜਪਣਾ ਗਿਆਨ ਦਾ ਹੀ ਹੁੰਦਾ। ਹਾਂਜੀ।
ਫਰਾ ਕੇ ਫਰੰਗੀ ਮਾਨੈ, ਕੰਧਾਰੀ ਕੁਰੇਸੀ ਜਾਣੈ।
ਫਰਾ ਕੇ ਫਰੰਗੀ ਮੰਨ, ਫਰਾ ਦੇ ਫਰੰਗੀ ਵੀ ਮੰਨਦੇ ਨੇ, ਅੰਗਰੇਜ਼ ਨੇ ਜਿਹੜੇ ਉਹ ਤੈਨੂੰ ਮੰਨਦੇ ਨੇ।
ਕੰਧਾਰੀ ਕੁਰੇਸੀ ਜਾਣੈ।
ਕੁਰੇਸ਼ੀ ਨੇ, ਕੰਧਾਰ ਦੇ ਰਹਿਣ ਵਾਲੇ ਨੇ, ਕੁਰੈਸ਼ੀ ਕੋ ਜਾਤ ਹੈ ਨਾ ਮੁਸਲਮਾਨਾਂ 'ਚ, ਉਹ ਸਾਰੇ ਉਹ ਮੰਨਦੇ ਨੇ ਸਾਰੇ ਤੈਨੂੰ ਵੀ ਹੈਗਾ ਪਰਮੇਸ਼ਰ।
ਪੱਛਮ ਕੇ ਪੱਛਮੀ ਪਛਾਨੇ ਨਿਜ ਕਾਮ ਹੈ।
ਪੱਛਮ ਦੇ ਰਹਿਣ ਵਾਲੇ ਪੱਛਮੀ ਨੇ, ਉਹ ਵੀ ਪਛਾਣਦੇ ਨੇ,
ਪਛਾਨੇ ਨਿਜ ਕਾਮ ਹੈ।
ਉਹ ਆਪਣਾ ਕੰਮ ਦੇ ਵਿੱਚ ਹੀ ਪਛਾਣਦੇ ਨੇ। ਜਿਹੜਾ ਕੰਮ ਕਰਦੇ ਨੇ ਉਹ ਕਹਿੰਦੇ ਇਮਾਨਦਾਰੀ ਨਾਲ ਕਰੋ, ਬਸ ਇਹੀ ਕੁਛ ਹੈ, ਕੰਮ ਠੀਕ ਕਰੋ, ਕਰੈਕਟਰ ਠੀਕ ਚਾਹੀਦਾ ਆਦਮੀ ਦਾ।
ਪੱਛਮੀ ਪਛਾਨੇ ਨਿਜ ਕਾਮ ਹੈ।
ਪੱਛਮ ਦੇ ਲੋਕ ਜਿਹੜਾ ਹੈ ਨਾ ਕਰਮ ਸਾਡਾ ਠੀਕ ਚਾਹੀਦਾ, ਪ੍ਰੈਕਟੀਕਲ ਲੋਕਾਂ ਨਾਲ ਠੀਕ ਵਰਤੋ, ਇਹਦੇ ਵਿੱਚ ਸਭ ਕੁਝ ਹੈ। ਇਹ ਪੱਛਮ ਦੇ ਕੌਣ ਨੇ? ਆਪਣੇ ਅੰਗਰੇਜ਼ ਨੇ ਜਿਹੜੇ। ਇਹ ਕਹਿੰਦੇ ਨੇ ਪ੍ਰੈਕਟੀਕਲੀ ਲੋਕਾਂ ਨਾਲ ਤੁਸੀਂ ਚੰਗਾ ਵਰਤੋ, ਇਹੀ ਪਰਮੇਸ਼ਰ ਦੀ ਸੇਵਾ ਹੈ। ਲੋਕਾਂ ਦਾ ਭਲਾ ਕਰਨਾ, ਲੋਕਾਂ ਦਾ ਭਲਾ ਸੋਚਣਾ, ਨਿਜ ਕਾਮ ਵਿੱਚੋਂ ਵਿੱਚ ਇਹ ਚ ਬਸ ਉਹ ਇਸੇ ਪ੍ਰੈਕਟੀਕਲ ਨੇ, ਉਹ ਪ੍ਰੈਕਟੀਕਲ ਨੂੰ ਮੰਨਦੇ ਨੇ, ਬਾਕੀ ਉਹ ਕਹਿੰਦੇ ਨੇ ਬਾਕੀ ਠੀਕ ਹੈ, ਸੇਵਾ ਕਰੋ ਸਾਰਿਆਂ ਦੀ, ਪ੍ਰੇਮ ਕਰੋ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਹ ਇਹਦੇ ਵਿੱਚ।